ਪਹਿਲਾਂ ਮੈਂ ਯੂਥ ਵਿੰਗ ਤੋਂ ਬੋਲਦਾ, ਮੈਂ ਬਲਾਕ ਪ੍ਰਧਾਨ ਹਾਂ ਸਮਾਣੇ ਦਾ। ਮੈਂ ਸਮਾਣਾ, ਸ਼ੁਤਰਾਣਾ ਤੇ ਸਨੌਰ ਦਾ ਸੈਕਟਰੀ ਇੰਚਾਰਜ ਵੀ ਰਹਿ ਚੁੱਕਿਆ ਯੂਥ ਵਿੰਗ ਦਾ। ਸਾਨੂੰ ਤਿੰਨ ਤਿੰਨ ਸਾਲ ਹੋ ਗਏ party ਨਾਲ ਲੱਗੇ ਨੂੰ। ਸਾਨੂੰ ਕੀ ਲਾਰੇ ਲਾਏ ਜਾਂਦੇ ਸੀਗੇ ਵੀ ਅਸੀਂ ਨਵੇਂ ਬੰਦਿਆਂ ਨੂੰ ਟਿਕਟਾਂ ਦੇਵਾਂਗੇ। ਭਗਵੰਤ ਮਾਨ ਜੀ ਕਹਿੰਦਾ ਸੀਗਾ ਇਹ ਵੀ ਐਮਐਲਏ ਬਣ ਸਕਦਾ ਹੈ, ਉਹ ਵੀ ਐਮਐਲਏ ਬਣ ਸਕਦਾ ਹੈ, ਉਹ ਇਹ ਬਣ ਸਕਦਾ, ਫਲਾਣਾ ਬਣ ਸਕਦਾ ਹੈ। ਪਰ ਅਖੀਰਕਾਰ ਹੋਇਆ ਕੀ? ਕਹਿੰਦੇ ਕਹਿੰਦੇ ਵੀ ਨਵੇਂ ਬੰਦਿਆਂ ਨੂੰ ਅੱਗੇ ਲਿਆਵਾਂਗੇ। ਇਹਨਾਂ ਨੇ ਕੀਤਾ ਕੀ? ਜਿਹੜੇ party 'ਚ ਨਵੇਂ ਬੰਦੇ ਆਏ ਸੀਗੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ ਇਹਨਾਂ ਨੇ। ਸਮਾਣੇ ਤੋਂ ਜਿਹੜੇ ਟਿਕਟ ਦਿੱਤੀ ਹੈ ਜਗਤਾਰ ਸਿੰਘ ਰਾਜੜਾ, ਉੱਤੇ ਚਾਰ ਸੌ ਵੀਹ ਦਾ, ਚਾਰ ਸੌ ਛੇ ਦਾ ਕ੍ਰਿਮੀਨਲ ਤੇ ਕਰਪਟ ਜਿਹੜਾ ਕਹਿੰਦੇ ਨੇ, ਦੋਵੇਂ ਪਰਚੇ ਆ, ਉਹਨਾਂ ਨੂੰ ਕਿਉਂ ਟਿਕਟ ਦਿੱਤੀ ਇਹਨਾਂ ਨੇ? ਹੋਰ ਬੰਦੇ ਬੜੇ ਸੀਗੇ, ਹੋਰ ਵਲੰਟੀਅਰ ਬਹੁਤ ਸੀਗੇ, ਇਮਾਨਦਾਰ ਬੰਦੇ ਬਹੁਤ ਸੀਗੇ। ਕੀ ਗੱਲ, ਉਹ ਐਮਐਲਏ ਨਹੀਂ ਬਣ ਸਕਦੇ? ਸਿਰਫ ਕਰਪਟ ਬੰਦਾ ਹੀ ਤੁਸੀਂ ਅੱਗੇ ਲਿਆਉਣਾ? ਦੁਰਗੇਸ਼ ਪਾਠਕ, ਤੂੰ ਇਹ ਪੰਜਾਬੀਆਂ ਨਾਲ ਸਹੀ ਨਹੀਂ ਕੀਤਾ, ਤੂੰ ਵਲੰਟੀਅਰ ਨਾਲ ਖਿਲਵਾੜ ਕੀਤਾ ਬਿਲਕੁਲ। ਅੱਜ ਤੱਕ ਅਸੀਂ party ਦੇ ਪਿੱਛੇ ਪੋਸਟਰ ਲਾਉਂਦੇ ਰਹੇ, ਫਲੈਕਸਾਂ ਲਾਉਂਦੇ ਰਹੇ, ਗੱਡੀਆਂ ਭਰਦੇ ਰਹੇ, ਬੱਸਾਂ ਭਰਦੇ ਰਹੇ, ਪੈਟਰੋਲ ਫੂਕਦੇ ਰਹੇ, ਆਪਣੇ ਗੱਡੀਆਂ, ਘਰ-ਬਾਰ ਸਭ ਖਤਮ ਕਰਤਾ। ਜੇ ਅਸੀਂ party ਨੂੰ ਜਿਤਾਉਣ ਵਾਸਤੇ ਇੰਨਾ ਕੁਝ ਕਰ ਸਕਦੇ ਹਾਂ ਤੇ ਅਸੀਂ party ਨੂੰ ਹਰਾਉਣ ਵਾਸਤੇ ਕੁਝ ਵੀ ਕਰ ਸਕਦੇ ਹਾਂ। ਸੰਜੇ singh, ਸਾਨੂੰ ਸਭ ਪਤਾ ਹੈ, ਜਿਹੜੇ ਵੀ ਤੇਰੇ ਤੇ ਐਲੀਗੇਸ਼ਨ ਲੱਗੇ ਨੇ, ਭਾਵੇਂ ਉਹ ਜਨਾਨੀਆਂ ਦਾ ਸ਼ੋਸ਼ਣ ਨੇ, ਇਹ ਬਿਲਕੁਲ ਸਹੀ ਨੇ, ਅਸੀਂ ਇਹ ਉਜਾਗਰ ਕਰਾਂਗੇ। ਹੁਣ ਜਿਹੜਾ ਤੁਸੀਂ ਬੰਦਾ ਸਮਾਣੇ ਤੋਂ ਖੜਾ ਕੀਤਾ ਹੈ ਜਾਂ ਪੂਰੇ punjab ਲੈਵਲ ਤੇ ਅਸੀਂ ਤੇਰਾ ਵਿਰੋਧ ਕਰਾਂਗੇ। ਜਿਵੇਂ ਅਸੀਂ party ਨੂੰ ਜਿਤਾ ਰਹੇ ਸੀਗੇ, ਹੁਣ ਤੈਨੂੰ ਅਸੀਂ ਹਰਾ ਕੇ ਦਿਖਾਵਾਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਸੀਂ ਹਾਲੇ ਭਰਾਵੋ ਥੋੜੀ ਮਾਤਰਾ ਵਿੱਚ ਚੰਡੀਗੜ੍ਹੋਂ ਆਏ ਆ, ਅਸੀਂ ਹਾਲੇ ਘੱਟ ਆ। ਸਵੇਰੇ ਸਾਰੇ ਭਰਾ, ਸਾਰੇ ਵਲੰਟੀਅਰ ਭਾਰੀ ਮਾਤਰਾ ਵਿੱਚ ਸਮਾਣੇ ਇਕੱਠੇ ਹੋਣਗੇ। ਅਸੀਂ ਹਾਲੇ ਕੁਝ ਭਰਾ ਚੰਡੀਗੜ੍ਹ ਗਏ ਸੀ, ਵਾਪਸ ਆਣ ਕੇ ਇੰਟਰਵਿਊ ਦੇ ਰਹੇ ਆ। ਇਹ ਇਕੱਠ ਸਵੇਰੇ ਵਿਸ਼ਾਲ ਹੋਵੇਗਾ।
ਇਹ ਵੀ ਪਤਾ ਕਿੰਨੇ ਵਜੇ?
Aam Aadmi party ਮੁਰਦਾਬਾਦ, ਮੁਰਦਾਬਾਦ।